ਜਾਣੇ ਚੱਲਦੇ ਹੋ ਜਿਹੜਾ ਕੈਂਪ ਲਗਾਇਆ ਹੈ ਤੇ ਸਵਰਗਵਾਸੀ ਸ਼੍ਰੀਮਤੀ ਸਰਦੇਸ਼ ਢੋਪੜਾ ਜੀ ਜੋ ਕਿ ਜਗ ਬਾਣੀ ਪੰਜਾਬ ਕੇਸਰੀ ਦੇ ਮੈਨੇਜਿੰਗ ਡਾਇਰੈਕਟਰ ਵਿਜੀਤ ਢੋਪੜਾ ਜੀ ਦੇ ਤਰਨ ਸੁਪਤ ਸਿੰਘ ਉਹਨਾਂ ਦੀ ਨਿੱਗੀ ਯਾਦ ਦੇ ਵਿੱਚ ਜਿਹੜਾ ਆਏ ਸਾਲ ਦੀ ਤਰ੍ਹਾਂ ਖੱਦਾਂ ਵਿਖੇ ਜੋ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ ਉਸੇ ਲੜੀ ਦੇ ਤਹਿਤ ਇਹ ਨੌਵਾਂ ਮੈਡੀਕਲ ਕੈਂਪ ਹੈ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਜੋ ਕਿ 5 ਜੁਲਾਈ 2025 ਦਿਨ ਸ਼ਨੀਵਾਰ ਨੂੰ ਖੰਨਾ ਵਿਖੇ ਰਾਮ ਗੜੀਆ ਭਵਨ ਭਟੀਆਂ ਵਿਖੇ ਜੀਟੀ ਰੋਡ ਦੇ ਉੱਤੇ ਲਗਾਇਆ ਜਾ ਰਿਹਾ ਜਿਹਦੇ ਵਿੱਚ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਇਹ ਕੈਂਪ ਲੱਗਣਾ ਹੈ ਇਹਦੇ ਚ 40 ਜਿਹੜਾ ਹਸਪਤਾਲ ਹੈ ਲੁਧਿਆਣਾ ਵਾਲਾ ਉਹਦੇ ਜਿਹੜੇ ਆਲਾ ਡਾਕਟਰ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਟੀਮ ਹੈ ਉਹ ਪਹੁੰਚ ਰਹੀ ਹੈ ਤੇ ਜਿਹਦੇ ਵਿੱਚ ਆਰਥੋਪੈਡਿਕਸ ਦੇ ਨਾਲ ਕਾਰਡੀਓਲੋਜੀ ਦੇ ਨਾਲ ਤੇ ਉਸ ਤੋਂ ਬਾਅਦ ਉਹ ਬਰੀਆਟ੍ਰਿਕ ਸਰਜਰੀ ਦੇ ਨਾਲ ਉਹ ਤੋਂ ਬਾਅਦ ਉਹ ਹੈਡ ਐਂਡ ਨੈਕ ਦੀ ਸਰਜਰੀ ਦੇ ਨਾਲ ਇੰਟਰਨਲ ਮੈਡੀਸਨ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਸਾਹਿਬਾਨ ਦਾ ਜਿਹੜਾ ਪੈਨਲ ਆ ਉੱਥੇ ਪਹੁੰਚ ਰਹੇ ਆ ਇਸ ਦੇ ਨਾਲ ਨਾਲ ਧਾਰਮਿਕ ਸ਼ਖਸੀਅਤਾਂ ਦੇ ਵਿੱਚੋਂ ਸਾਡੇ ਜਿਹੜੇ ਮੰਨੇ ਦੇ ਤੇ ਨਾਲ ਆਸ-ਪਾਸ ਦੇ ਜਿਹੜੇ ਮੰਨੇ ਪਰ ਮੰਨੇ ਪ੍ਰਸਿੱਧ ਧਾਰਮਿਕ ਸਾਡੇ ਜਾਗਰ ਦੇ ਜਿਹੜੇ ਚਿਹਰੇ ਨੇ ਉਹ ਵੀ ਅਸ਼ੀਰਵਾਦ ਦੇਣ ਲਈ ਉੱਥੇ ਪਹੁੰਚਲੇ ਨੇ ਲੋਕਲ ਡਾਕਟਰ ਸਾਹਿਬਾਨ ਦੀ ਜੋ ਟੀਮ ਹੈ ਜਿਹਦੇ ਵਿੱਚ ਸਕਿੰਦਰ ਡਾਕਟਰ ਨੇ ਸਾਡੇ ਲੋਕਲ ਮੈਗਨੇਟਿਕ ਥੈਰੇਪੀ ਦੇ ਡਾਕਟਰ ਨੇ ਲੋਕਲ ਇੱਦਾਂ ਹੀ ਕਰਕੇ ਡੈਂਟਿਸ ਡਾਕਟਰ ਨੇ ਸਾਡੇ ਲੋਕਲ ਆਯੁਰਵੈਦਿਕ ਦੇ ਡਾਕਟਰ ਨੇ ਤੇ ਨਾਲ ਜਿਹੜਾ ਮੈਡੀਕਲ ਦੇ ਨਾਲ ਦੇ ਸੰਬੰਧਿਤ ਡਾਕਟਰ ਸਾਡੇ ਲੋਕਲ ਉਹ ਵੀ ਉਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ। ਉੱਥੇ ਜਿਹੜੇ ਬੱਚੇ ਫਿਜ਼ਿਕਲੀ ਡਿਸੇਬਲਡ ਨੇ ਉਹਨਾਂ ਨੂੰ ਉੱਥੇ ਟ੍ਰਾਈਸਾਈਕਲ ਦਿੱਤੇ ਜਾਣਗੇ ਫ੍ਰੀ ਦੇ ਵਿੱਚ ਔਰ ਜਿਹੜੇ 80% ਤੋਂ ਵੱਧ ਡਿਸੇਬਲਡ ਨੇ ਉਹਨਾਂ ਨੂੰ ਇਲੈਕਟ੍ਰੀਕਲ ਟ੍ਰਾਈ ਇਲੈਕਟ੍ਰਿਕ ਟ੍ਰਾਈਸਾਈਕਲ ਵੀ ਦਿੱਤੇ ਜਾਣਗੇ। ਇਸ ਦੇ ਨਾਲ ਨਾਲ ਕਿਸੇ ਨੂੰ ਉੱਥੇ ਵੈਸੇ ਕੋਈ ਸਟਿਕ ਚਾਹੀਦੀ ਹੈ ਕੋਈ ਚੱਲਣ ਨੂੰ ਕੋਈ ਕੋਈ ਵੋਕਰ ਚਾਹੀਦਾ ਉਹ ਵੀ ਮਤਲਬ ਕਿ ਫ੍ਰੀ ਆਫ ਕਾਸਟ ਮੁਫਤ ਦੇ ਵਿੱਚ ਪ੍ਰੋਵਾਈਡ ਕਰਾਇਆ ਜਾਊਗਾ ਤੇ ਇੱਕ ਹੋਰ ਗੱਲ ਕਿ ਜਿਹੜਾ ਸ਼ੰਕਰਾ ਆਈ ਹਸਪੀਟਲ ਹੈ ਲੁਧਿਆਣਾ ਵੱਲੋਂ ਉੱਥੇ ਜਿਹੜਾ ਮੁਫਤ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਵੀ ਲਗਾਇਆ ਜਾਊਗਾ ਨਾਲ ਲੈਂਸ ਵੀ ਪਾਈ ਜਾਣਗੇ ਸੋ ਇਹ ਚੰਗਾ ਉਪਰਾਲਾ ਆਏ ਸਾਲ ਦੀ ਤਰ੍ਹਾਂ ਸਾਡੇ ਖੰਨੇ ਤੋਂ ਸਾਡੇ ਭਰਾ ਨੇ ਕਮਲਜੀਤ ਸਿੰਘ ਜੀ ਕਮਲ ਉਹਨਾਂ ਦੇ ਧਰਮ ਸਪਤਨੀ ਸਾਡੀ ਭੈਣ ਸੁਖਿੰਦਰ ਕੌਰ ਇਹੀ ਇਹਨਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਕੈਂਪ ਹੈ ਆਏ ਸਾਲ ਲਗਾਇਆ ਜਾਂਦਾ ਔਰ ਇਹ ਨੋਵਾਂ ਕੈਂਪ ਹੈ ਜਿਹੜਾ ਕਿ ਸ਼੍ਰੀਮਤੀ ਸਰਦੇਸ਼ ਝੋਪੜੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਕੈਂਪ ਦਾ ਉੱਥੇ ਪਹੁੰਚ ਕੇ ਲਾਹਾ ਲੈਣਾ ਚਾਹੀਦਾ ਜਿਸ ਜਿਹੜੇ ਬੰਦੇ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਨੇ ਉਹ ਬੇਸ਼ੱਕ ਇਹ ਇਹ ਜਿਹੜੇ ਦਿੱਤੇ ਗਏ ਨੰਬਰ ਨੇ ਕਮਲਜੀ ਸਿੰਘ ਕਮਲਜੀ ਨਾਲ ਜਾਂ ਭੈਣ ਸੁਖਵਿੰਦਰ ਕੌਰ ਜੀ ਉਹਨਾਂ ਨਾਲ ਸੰਪਰਕ ਵੀ ਕਰ ਸਕਦੇ ਨੇ ਸੋ ਬਹੁਤ ਬਹੁਤ ਧੰਨਵਾਦ ਸਾਰੀ ਅੱਜ ਮੀਡੀਆ ਅੱਜ ਪ੍ਰੈਸ ਲੋਕਲ ਤੇ ਪਲੱਸ ਪੰਜਾਬ ਦੀ ਪ੍ਰੈਸ ਜੋ ਤੁਸੀਂ ਉਰੇ ਪਹੁੰਚਿਓ ਮੈਂ ਤੁਹਾਡਾ ਵੀ ਅੱਜ ਉਰੇ ਕੌਨਟੈਂਟ ਤੇ ਧੰਨਵਾਦ ਕਰਦਾ ਜਿਹੜਾ ਤੁਸੀਂ ਇਹ ਮੈਸੇਜ ਹੈ ਇਹ ਲੋਕਾਂ ਤੱਕ ਪਹੁੰਚਾਉਂਦੇ ਥੈਂਕ ਯੂ ਸੌਰੀ ਡਾਕਟਰ ਜਿੰਨੇ ਅੱਜ ਮੰਤਰੀ ਸਾਹਿਬ ਆਏ ਨੇ ਬਿਲਕੁਲ ਰਾਇਗੁਰ ਦੀ ਕਸਲ ਸਾਹਿਬ ਰਾਇਗੁਰ ਦੀ ਕਿਸ਼ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਪੰਜਾਬ ਕਿਸ ਤੀਕੂ ਵੱਲੋਂ ਅ 5 ਜੁਲਾਈ ਨੂੰ ਮੁਫਤ ਮੈਡੀਕਲ ਕੈਂਪ ਲੱਗਣ ਜਾ ਰਿਹਾ ਹੈ ਤੇ ਉਸ ਵਿੱਚ ਉਸ ਦੇ ਲਈ ਅੱਜ ਸਾਡੇ ਪੰਜਾਬ ਕੇਸਰੀ ਖੰਨਾ ਆਫਿਸ ਦੇ ਵਿੱਚ ਕੈਬਨਰਨ ਮਿਸਟਰ ਤਰਨਪ੍ਰੀਤ ਸਿੰਘ ਸੋਨ ਜੀ ਪਹੁੰਚੇ ਨੇ ਉਹ ਇਸ ਸੰਬੰਧੀ ਜਿਹੜੀ ਉਹਨਾਂ ਨੇ ਸਾਡੇ ਨਾਲ ਪ੍ਰਬੰਧਾ ਸੰਬੰਧੀ ਜਿਹੜੀ ਮੀਟਿੰਗ ਕਰਨ ਵਾਸਤੇ ਸਪੈਸ਼ਲ ਉਹ ਪਹੁੰਚੇ ਨੇ ਇਸ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਜਿੰਨੇ ਜਿੰਨੀ ਦੇਰ ਤੋਂਸੀਂ ਇਹ ਕੈਂਪ ਲਾ ਰਹੇ ਆ ਤਰਨਪ੍ਰੀਤ ਸੋਨ ਜੀ ਦਾ ਸਾਨੂੰ ਹਰ ਵਾਰ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਦਿੱਤਾ ਜਾਂਦਾ ਰਿਹਾ ਤੇ ਅੱਜ ਭਾਵੇਂ ਇਹ ਇੱਕ ਬਹੁਤ ਵੱਡੇ ਕੈਬਨਟ ਦੇ ਵਿੱਚ ਵੀ ਵੱਡੇ ਅਹੁਦੇ ਤੇ ਬਰਾਜਮਾਨ ਨੇ ਇਹਨਾਂ ਨੇ ਉਸ ਚੀਜ਼ ਨੂੰ ਵੀ ਜਿਹੜਾ ਪਿੱਛੇ ਛੱਡ ਕੇ ਅੱਜ ਜਿਹੜਾ ਸਾਡੇ ਦਫ਼ਤਰ ਵਿੱਚ ਜਿਹੜਾ ਪਹੁੰਚੇ ਨੇ ਇਹਨਾਂ ਨੇ ਜੋ ਸਾਡੇ ਤੇ ਇਹ ਅਸੀਂ ਤਾਂ ਹੀ ਸਮਝਾਂਗੇ ਵੀ ਇਹਨਾਂ ਨੇ ਇੱਕ ਸਾਹ ਨਹੀਂ ਕੀਤਾ ਵੀ ਇੱਕ ਸੱਦੇ ਤੇ ਸਾਡੇ ਨੇਤਾ ਇਹ ਇਹਨਾਂ ਕੋਲ ਤਾਂ ਫੰਕਸ਼ਨਾਂ ਤੇ ਜਾਣ ਜੋਗਾ ਵੀ ਅੱਜ ਸਮਾਂ ਨਹੀਂ ਹੈਗਾ ਤੇ ਅੱਜ ਸਿਰਫ ਇੱਕ ਸਾਡੇ ਨਾਲ ਇਸ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਉਸ ਸੰਬੰਧੀ ਸਾਡੇ ਨਾਲ ਇਹ ਡਿਸਕਸ਼ਨ ਕਰਨ ਜਾਂ ਸਾਨੂੰ ਕੋਈ ਲੋੜ ਹੈ ਉਸ ਚੀਜ਼ ਦਾ ਇਹ ਕਰੋਸਾ ਦੇਣ ਵਾਸਤੇ ਅੱਜ ਸਪੈਸ਼ਲ ਸਾਡੇ ਆਫਿਸ ਦੇ ਵਿੱਚ ਆਏ ਨੇ ਜਿਸ ਲਈ ਮੈਂ ਇਹਨਾਂ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਜੋ ਸਾਨੂੰ ਪਤਾ ਹੀ ਹੈ ਜੋ ਇਹਨਾਂ ਨੂੰ ਅਸੀਂ ਕਵਾਂਗੇ ਇਹਨਾਂ ਨੇ ਸਾਡੀ ਜਿਹੜੀ ਹਰ ਮੰਗ ਹੈ ਜਿਹੜੀ ਉਹ ਪੂਰੀ ਕਰ ਦੇਣੀ ਹੈ ਥੈਂਕ ਯੂ